ਪੁਲਿਸ ਦੀ ਅੱਖ ਦੇ ਵਿੱਚ ਅੱਖ ਪਾ ਕੇ ਲਲਕਾਰਾ ਮਾਰਿਆ, ਉਹ ਬੀਬੀ ਹਰਮਨਪ੍ਰੀਤ ਕੌਰ ਸਾਡੇ 'ਚ ਬਿਰਾਜਮਾਨ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਤਾ ਭਾਗ ਕੌਰ ਦੇ ਐਵਾਰਡ ਦੇ ਨਾਲ ਬੀਬੀ ਹਰਮਨਪ੍ਰੀਤ ਕੌਰ ਦਾ ਸਨਮਾਨ ਕਰਕੇ ਖੁਸ਼ੀ ਮਹਿਸੂਸ ਕਰ ਰਹੀ ਹੈ। ਮੈਂ ਬੇਨਤੀ ਕਰਾਂਗਾ ਪਾਰਟੀ ਪ੍ਰਧਾਨ ਸਰਦਾਰ ਮਾਨ ਸਾਹਿਬ ਨੂੰ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀਆਂ ਨੂੰ ਕਿ ਆਉਣ, ਬੀਬੀ ਜੀ ਨੂੰ ਐਵਾਰਡ ਦੇਣ। ਬੀਬੀ ਹਰਮਨਪ੍ਰੀਤ ਕੌਰ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਤੋਂ ਜਿਹੜੇ ਆਏ ਨੇ। ਆਓ ਪ੍ਰਧਾਨ ਸਾਹਿਬ ਜੀ। ਬੀਬੀ ਜੀ ਦੇ ਮਾਤਾ ਪਿਤਾ ਜਿਹੜੇ ਨਾਲ ਆਏ ਨੇ, ਸਟੇਜ ਤੇ ਨੇ, ਆ ਜਾਓ ਪਲੀਜ਼ ਕਿਰਪਾ ਕਰਕੇ।
ਸੋ ਨਿਹਾਲ।
ਆ ਬਾਪੂ ਜੀ ਨੂੰ ਅੱਗੇ ਉਹਨਾਂ ਨੂੰ ਬੁਲਾਓ, ਉਹਨਾਂ ਦੇ ਫਾਦਰ ਸਾਹਿਬ ਆਏ ਨੇ ਨਾਲ। ਆ ਗਏ ਜੀ, ਆ ਗਏ ਪਿੱਛੇ ਜੀ। ਉਹਨਾਂ ਦੇ ਫਾਦਰ ਸਾਹਿਬ ਨਾਲ ਆਏ ਨੇ। ਆ ਗਏ ਗ੍ਰਾਂਟ।
ਆਜੋ ਜੀ, ਇੱਧਰ ਦੀ ਲੰਘ ਜਾਓ।
ਆਓ ਜੀ, ਆਓ ਜੀ। ਹਲੋ ਜੀ, ਫਾਦਰ ਸਾਹਿਬ। ਪਿੰਡ ਕਾਂਗੜ ਦੀ ਸਮੁੱਚੀ ਦੀਨਾ ਕਾਂਗੜ ਦੀ ਸਾਧ ਸੰਗਤ, ਨਗਰ ਪੰਚਾਇਤ ਦੀਨਾ ਸਾਹਿਬ ਦਾ ਸਮੂਹ ਨਗਰ ਵੱਲੋਂ ਅਤੇ ਜ਼ਿਲ੍ਹਾ ਜਥੇਬੰਦੀ ਮੋਗੇ ਵੱਲੋਂ ਸਰਦਾਰ ਮਾਨ ਸਾਹਿਬ ਦਾ ਸਨਮਾਨ ਹੋਣਾ। ਮੈਂ ਬੇਨਤੀ ਕਰਾਂ ਕਿ ਉਹ ਅੱਗੇ ਆਉਣ। ਬੋਲੇ ਸੋ ਨਿਹਾਲ। ਭਾਈ ਅਵਤਾਰ ਸਿੰਘ ਖੰਡਾ ਅਮਰ ਰਹੇ, ਭਾਈ ਹਰਦੀਪ ਸਿੰਘ ਨਿੱਝਰ ਅਮਰ ਰਹੇ, ਭਾਈ ਦੀਪ ਸਿੱਧੂ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਬੋਲੇ ਸੋ ਨਿਹਾਲ। ਕਰੋ ਜੀ ਗੁਰਰਾਜ ਸਿੰਘ, ਚਲੋ। ਜ਼ਿਲ੍ਹਾ ਜਥੇਬੰਦੀ ਮਾਨ ਸਾਹਿਬ ਜੀਆਂ ਦਾ ਸਨਮਾਨ ਕਰ ਰਹੇ ਨੇ ਤੇ ਆਉਣ ਹਰਪਾਲ ਸਿੰਘ ਜੀ ਕੁੱਸਾ, ਬਲਦੇਵ ਸਿੰਘ ਜੀ ਗਾਗੜਾ, ਜਥੇਦਾਰ ਬਲਰਾਜ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ। ਲਗਾਤਾਰ ਦੋ ਮਹੀਨਿਆਂ ਤੋਂ ਪਿੰਡ ਪਿੰਡ ਜਾ ਕੇ ਪਾਰਟੀ ਦਾ ਸੁਨੇਹਾ ਲੈ ਕੇ ਗਏ ਨੇ। ਇਸ ਟੀਮ ਦੇ ਅੱਗੇ ਪਾਰਟੀ ਦਾ ਸਿਰ ਝੁਕਦਾ ਤੇ ਤੁਹਾਡਾ ਸਾਰਿਆਂ ਦਾ।